ਗਰਮਾ ਗਰਮ ਚਾਹ ਬ੍ਰੈਡ, ਚਾਹ ਬ੍ਰੈਡ ਜਲਦੀ, ਗਰਮਾ ਗਰਮ ਚਾਹ ਬ੍ਰੈਡ। ਦੂਸਰੇ ਲੰਗਰਾਂ ਵਿੱਚੋਂ ਚਾਹ ਬ੍ਰੈਡ। ਡਾਕਟਰ ਗਿੱਲ ਵੱਲੋਂ 1000 ਰੁਪਇਆ ਗੁਰੂ ਕੇ ਲੰਗਰਾਂ ਵਿੱਚ ਪਾਇਆ ਗਿਆ। ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ। ਪੂਰੀ ਮਧੇਰ ਰੋਡ ਮਾਰਕੀਟ ਵੱਲੋਂ 6 ਸਾਲ ਤੋਂ ਗੁਰਪੁਰਬ ਤੇ ਲੰਗਰ ਚੱਲ ਰਿਹਾ ਹੈ। ਪਰਮਾਤਮਾ ਦੀ ਕਿਰਪਾ ਦੇ ਨਾਲ, ਸਾਰੀ ਸੰਗਤ ਦੇ ਨਾਲ, ਸਹਿਯੋਗ ਦੇ ਨਾਲ ਬਹੁਤ ਵਧੀਆ ਸੰਗਤ ਪੂਰੀ ਸੇਵਾ ਡਟ ਕੇ ਕਰ ਰਹੀ ਆ। ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਜੋ 4 ਵਜੇ ਤੋਂ ਇੱਥੇ ਸੇਵਾ ਕਰ ਰਹੇ ਆ, ਚਾਹ ਦੀ, ਲੰਗਰ ਦੀ, ਪਕੌੜਿਆਂ ਦੀ, ਬ੍ਰੈਡ ਦੀ। 6 ਸਾਲ ਤੋਂ ਇਹ ਲੰਗਰ ਸਾਰੀ ਮਾਰਕੀਟ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ ਤੁਹਾਡਾ Jvs ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਬਾਕੀ ਜਿਹੜਾ ਸਹਿਯੋਗ ਆ ਪੂਰੀ ਮਾਰਕੀਟ ਦਾ, ਸਾਂਝਾ ਲੰਗਰ ਆ, ਪੂਰੇ ਮਾਰਕੀਟ ਦੇ ਸੰਗਤ ਦੇ ਸਹਿਯੋਗ ਨਾਲ ਹੀ ਲਾਇਆ ਗਿਆ। ਹਰੇਕ ਸਾਲ ਅਸੀਂ ਲਾਉਂਦੇ ਆ ਤੇ ਹਰੇਕ ਸਾਲ ਬ੍ਰੈਡਾਂ ਦਾ ਤੇ ਚਾਹ ਦਾ ਪੂਰੀ ਸੰਗਤ ਦੇ ਸਹਿਯੋਗ ਨਾਲ ਲਾਇਆ ਜਾਂਦਾ। ਪ੍ਰਮਾਤਮਾ ਕਿਰਪਾ ਕਰੇ ਵੀ ਅਗਲੀ ਵਾਰ ਤੋਂ ਵੀ ਇਹ ਅਸੀਂ ਐਂ ਹੀ ਲਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਧੇਕ ਮਾਰਕੀਟ ਦੇ ਜੋ ਲੰਗਰ ਅਸੀਂ ਲਾਉਣੇ ਆ, ਸਾਰੇ ਰਲ ਮਿਲ ਕੇ ਮਧੇਕ ਮਾਰਕੀਟ ਵੱਲੋਂ ਲਾਇਆ ਜਾਂਦਾ ਹੈ। ਸਾਰੇ ਦੁਕਾਨ ਰਲ ਮਿਲ ਕੇ ਲੰਗਰ ਨੂੰ ਅਸੀਂ ਲਾਉਣੇ ਆ। ਸਾਰੇ ਦੁਕਾਨਦਾਰਾਂ ਦਾ ਬਹੁਤ ਬਹੁਤ ਧੰਨਵਾਦ ਰਲ ਮਿਲ ਕੇ ਸੇਵਾ ਕਰਨ ਦੇ ਲਈ। ਠੀਕ ਆ, ਚਾਹ ਦਾ, ਬ੍ਰੈਡ ਪਕੌੜਿਆਂ ਦਾ ਲੰਗਰ ਲਾਇਆ ਸੀ। ਸਾਰੀ ਸੰਗਤ ਨੇ ਦੂਰੋਂ ਦੂਰੋਂ ਆ ਕੇ ਛਕਿਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੀ ਮਾਰਕੀਟ ਦੇ ਭੈਣ ਭਰਾਵਾਂ ਦੇ ਨਾਲ ਸਹਿਯੋਗ ਦੇ ਨਾਲ ਹੀ ਸਾਰਾ ਲੰਗਰ ਅਸੀਂ ਲਾਉਣੇ ਆ ਹਰ ਸਾਲ। ਇਹ ਜਿਹੜਾ ਲੰਗਰ ਦੀ ਜਿਹੜੀ ਸ਼ੁਰੂਆਤ ਹੋਈ ਸੀ, ਸਾਡਾ ਵੱਡਾ ਵੀਰ ਅਵਤਾਰ ਸਿੰਘ ਰਿੰਕੂ ਸਵਰਗਵਾਸੀ, ਸਾਡੇ ਤਾਂ ਦਿਲਾਂ 'ਚ ਅੱਜ ਵੀ ਉਹ ਜਿਉਂਦੇ ਆਗੇ, ਯਾਦ ਕਰਦੇ ਹਾਂ ਅਸੀਂ ਉਹਨਾਂ ਨੂੰ। ਇਹ ਉਹਨਾਂ ਦੀ ਉੱਦਮ ਸਦਕਾ ਹੀ ਉਹਨਾਂ ਨੇ ਮੂਹਰੇ ਲੱਗ ਕੇ ਇਹਦੀ ਸ਼ੁਰੂਆਤ ਕੀਤੀ ਸੀਗੀ ਵੀ ਆਪਾਂ ਹਰ ਸਾਲ ਵੀ ਇਹ ਲਾਇਆ ਕਰੀਏ। ਚਲੋ ਵੀਰ ਸਾਡਾ ਵਿਛੜ ਗਿਆ ਕਿਸੇ ਕਾਰਨ, ਤੇ ਅਸੀਂ ਅਰਦਾਸ ਕਰਦੇ ਹਾਂ ਵੀ ਉਹਨੂੰ ਪ੍ਰਮਾਤਮਾ ਆਤਮਾ ਨੂੰ ਸ਼ਾਂਤੀ ਦੇਵੇ। ਤੇ ਅਸੀਂ ਉਹ ਕੰਟੀਨਿਊ ਜਾਰੀ ਰੱਖਦੇ ਹੋਏ ਸਾਰੀ ਮਾਰਕੀਟ ਹੀ, ਪੁਰਾਣੇ ਵੀ ਜਿਹੜੇ ਸਾਡੇ ਸਾਥੀ ਆ, ਜੋ ਜਿਨ੍ਹਾਂ ਨੇ ਵੀਰਾਂ ਨੇ ਨਵੀਆਂ ਦੁਕਾਨਦਾਰੀਆਂ ਵੀ ਸ਼ੁਰੂ ਕੀਤੀਆਂ, ਸਾਰਿਆਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਲੰਗਰ ਲਾਇਆ ਜੀ ਤੇ ਹਰ ਸਾਲ ਹੀ ਅਸੀਂ ਲਾਉਂਦੇ ਰਵਾਂਗੇ ਜੀ। ਤੇ ਜਿੰਨੇ ਵੀ ਹੋਰ ਸਾਡੇ ਗੁਪਤ ਦਾਨੀ ਮਿੱਤਰ ਸੱਜਣ ਸੀਗੇ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ। ਇਹ ਹਾਂਜੀ, ਜਿਹੜਾ ਇਹ ਉੱਦਮ ਸਾਡੇ ਅਵਤਾਰ ਸਿੰਘ ਰਿੰਕੂ ਜੀ ਨੇ ਕੀਤਾ ਸੀਗਾ ਜੀ, ਉਹਨੂੰ ਅਸੀਂ ਜਾਰੀ ਰੱਖਦੇ ਹੋਏ ਅਗਲੇ ਸਾਲ ਇਸ ਤੋਂ ਵੀ ਵੱਡੇ ਪੱਧਰ ਤੇ ਅਸੀਂ ਲੰਗਰ ਲਾਵਾਂਗੇ ਜੀ।
ਸਾਰੇ ਵੀਰਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਤੇ ਆਪਣਾ ਗੁਰਪੁਰਬ ਦਾ ਲੰਗਰ ਲੱਗ ਰਿਹਾ ਹੈਗਾ ਸਵੇਰ 4 ਵਜੇ ਤੋਂ। ਸਾਰੇ ਵੀਰ ਭਰਾ ਮੇਰੇ ਆਏ ਹੋਏ ਆ, ਮਾਰਕੀਟ ਵਾਲੇ ਸਾਰੇ ਦੇ ਸਹਿਯੋਗ ਨਾਲ ਅਸੀਂ ਇਹ ਲੰਗਰ ਨੂੰ ਪੂਰਾ ਕਰ ਰਹੇ ਹਾਂ ਤੇ ਹੋਪ ਅਸੀਂ ਨੈਕਸਟ ਈਅਰ ਇਸ ਤੋਂ ਵੀ ਜ਼ਿਆਦਾ ਵਧੀਆ ਕਰਾਂਗੇ।
ਜੇਕਰ ਮੈਂ ਸਹਿਯੋਗ ਦੀ ਗੱਲ ਕਰਾਂ, ਤੁਹਾਡੇ ਸਾਥੀ ਕਹਿੰਦੇ ਜਿਹੜੇ ਸਵੇਰ ਦੇ ਲੱਗੇ ਹੋਏ ਆ ਸੇਵਾ ਕਰਨ।
ਹਾਂਜੀ, ਇਹ ਸਾਰੇ ਮੇਰੇ ਫਰੈਂਡਸ ਨਾਲ ਜਿੰਨੇ ਵੀ ਖੜੇ ਹੋਏ ਆ, ਇਹ ਸਵੇਰ 4 ਵਜੇ ਦੇ ਨਾਲ ਆਏ ਹੋਏ ਆ ਤੇ ਪੂਰੀ ਮਿਹਨਤ ਤੇ ਸ਼ਿੱਦਤ ਨਾਲ ਆਪਣਾ ਕੰਮ ਕਰ ਰਹੇ ਨੇ ਤੇ ਸਾਰੀ ਸੰਗਤ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਦੂਰੋਂ ਨੇੜੋਂ ਆ ਕੇ ਸਾਡੇ ਲੰਗਰ ਦੇ ਵਿੱਚ ਸਹਿਯੋਗ ਦਿੱਤਾ ਤੇ ਬਹੁਤ ਬਹੁਤ ਧੰਨਵਾਦੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਇਹ ਪਿਛਲੇ 6 ਸਾਲਾਂ ਤੋਂ ਲੰਗਰ ਕੰਟੀਨਿਊ ਲਾ ਰਹੇ ਹਾਂ ਜੀ ਇਹਨਾਂ ਬ੍ਰੈਡ ਅਤੇ ਚਾਹ ਪਕੌੜਿਆਂ ਦਾ। ਅਸੀਂ ਇਸ ਨੂੰ ਨਿਰੰਤਰ ਅੱਗੇ ਵੀ ਆਸ ਕਰਦੇ ਹਾਂ ਕਿ ਜਾਰੀ ਰੱਖਾਂਗੇ ਜੀ। ਇਸ ਤੋਂ ਵੱਧ ਚੜ੍ਹ ਕੇ ਅੱਗੇ ਦੀ ਵਾਰ ਨੂੰ ਸੇਵਾ ਕਰਾਂਗੇ ਜੀ। ਵਾਹਿਗੁਰੂ ਜੀ ਕਾ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਧੇਰ ਰੋਡ ਨਿਵਾਸੀਆਂ ਵੱਲੋਂ ਬਹੁਤ ਸਹਿਯੋਗ ਦੇ ਨਾਲ ਲੰਗਰ ਲਗਾਇਆ ਗਿਆ। ਹਰ ਇੱਕ ਨੇ ਪੂਰਾ ਪੂਰਾ ਸਹਿਯੋਗ ਦਿੱਤਾ। ਹਰ ਇੱਕ ਸਾਲ ਮਤਲਬ ਕਿ ਲੰਗਰ ਲਾਇਆ ਜਾਂਦਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਮੂਹ ਸੰਗਤ ਮਾਰਕੀਟ ਵੱਲੋਂ ਜੋ ਲੰਗਰ ਲਗਾਇਆ ਗਿਆ ਹੈ, ਸਾਡਾ ਮਤਲਬ ਕਿ ਵਾਹਿਗੁਰੂ ਵੱਲੋਂ ਸਾਨੂੰ ਇਹੀ ਆਸ਼ੀਰਵਾਦ ਇਸੇ ਤਰ੍ਹਾਂ ਹੀ ਮਿਲਦਾ ਰਹੇ ਤੇ ਹਰ ਸਾਲ ਅਸੀਂ ਇਸੇ ਤਰ੍ਹਾਂ ਹੀ ਵੱਡੇ ਤੋਂ ਵੱਡਾ ਲੰਗਰ ਲਾਉਂਦੇ ਰਹੀਏ। ਹਾਂਜੀ, ਤਾਂ ਸਭ ਦਾ, ਸਾਰੀ ਮਾਰਕੀਟ ਦਾ ਜੀ, ਸਾਰੇ ਮੇਰੇ ਭਰਾਵਾਂ ਦਾ ਧੰਨਵਾਦ ਜੀ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਸਤਿਕਾਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਵੇਰ ਤੋਂ 4 ਵਜੇ ਤੋਂ ਸੇਵਾ ਕਰ ਰਹੇ ਹਾਂ। ਬ੍ਰੈਡ ਪਕੌੜੇ ਦਾ ਲੰਗਰ ਲਗਾਇਆ ਗਿਆ ਸੀ ਅੱਜ ਮਧੇਰ ਰੋਡ ਦੇ ਉੱਤੇ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਾਡੇ ਯਾਰਾਂ ਮਿੱਤਰਾਂ ਦਾ, ਸੰਗਤ ਦਾ, ਜੋ ਸੇਵਾਦਾਰ ਆ, ਉਹਨਾਂ ਨੇ ਤਨੋਂ ਮਨੋਂ ਡਟ ਕੇ ਬਹੁਤ ਵਧੀਆ ਸੇਵਾ ਕੀਤੀ ਤੇ ਹੁਣ ਲੰਗਰ ਦੀ ਸਮਾਪਤੀ ਹੋ ਗਈ ਹੈ। ਇਸ ਲਈ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੀ ਮਾਰਕੀਟ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਜੋ ਆਪਣੇ ਵੱਡੇ ਛੋਟੇ ਵੀਰ ਭੈਣ ਭਰਾ ਸਾਰਿਆਂ ਵੱਲੋਂ, ਕਿਸੇ ਨੇ 10 ਲੱਖ ਦਾ ਮੜਾ, ਕਿਸੇ ਨੇ 20 ਲੱਖ, ਸਾਰਿਆਂ ਨੇ ਆਪਦਾ ਆਪਦਾ ਮਨੋਂ ਲਾ ਕੇ ਚਲੋ ਸਭ ਕੁਝ ਦਾਨ ਪੁੰਨ ਕੀਤਾ ਤੇ ਉਹਦੇ ਨਾਲ ਲੰਗਰ ਅਸੀਂ ਹਰੇਕ ਸਾਲ ਲਗਾਉਣੇ ਆ ਤੇ ਅੱਗੇ ਵੀ ਇਸ ਤੋਂ ਵਧੀਆ ਕਰਾਂਗੇ, ਜਿੰਨਾ ਹੋ ਸਕਿਆ ਉਨਾ ਕਰਾਂਗੇ। ਇਹ ਡਾਕਟਰ ਆ ਮਧੇਰ ਧੂਰਕੋਟ ਤੋਂ ਗੋਰਾ, ਇਹ ਨਵੂ ਮੇਰਾ ਪਾਰਟਨਰ ਆ ਤੇ ਆਹ ਬਾਈ ਆ ਸਮੋਧਾ ਡਾਕਟਰ ਜੀਵਨ ਮੇਰਾ ਭਰਾ। ਇਹਨਾਂ ਨੇ ਨਵੀਂ ਦੁਕਾਨ ਕਰਾਈ ਆ ਇਹਨਾਂ ਨੂੰ ਨਵੀਂ ਦੁਕਾਨ ਕਰਾਈ ਆ ਕੱਪੜੇ ਦੀ, ਰੈਡੀਮੇਡ ਦੀ, ਬ੍ਰਾਂਡ ਬਕਟ ਇੱਥੇ ਨਾਲ ਹੀ। ਇਹਨਾਂ ਦਾ ਪਹਿਲਾਂ ਥੋੜ੍ਹਾ ਜਿਹਾ 20 ਦਿਨ ਤੋਂ ਦੁਕਾਨ ਦੇ ਵਿੱਚ ਹੈ। ਹੈਪੀ ਵੀ ਸਾਡਾ ਵੱਡਾ ਭਾਈ, ਇਹਨਾਂ ਦਾ ਪਾਣੀਪਤ ਵਾਲਿਆਂ ਦਾ ਬਹੁਤ ਵੱਡਾ ਸ਼ੋਰੂਮ ਆ ਤੇ ਸਵੇਰ ਤੋਂ 4 ਵਜੇ ਤੋਂ ਸਾਡੀ ਭਰਜਾਈ ਦਾ ਇੱਥੇ ਬਹੁਤ ਵੱਡਾ ਸਹਿਯੋਗ ਆ।
ਸਾਡੀ ਭਾਬੀ ਜੀ ਦਾ ਬਹੁਤ ਸਹਿਯੋਗ ਸੀਗਾ।
ਉਹਨਾਂ ਨੇ ਸਵੇਰ ਤੋਂ ਸੇਵਾ ਕਰ ਰਹੇ ਆ ਤੇ ਇੱਥੇ ਦੇ ਕੜਾਹ ਪ੍ਰਸ਼ਾਦ ਦੀ ਦੇਗ ਦੀ ਸੇਵਾ ਇਹਨਾਂ ਨੇ ਨਿਭਾਈ ਗਈ।
ਵੈਸੇ ਵੀ ਤੁਹਾਡਾ ਚਾਹ ਦਾ ਕੰਮ ਹੈਗਾ, ਪਰ ਇੱਥੇ ਵੀ ਤੁਸੀਂ ਚਾਹ ਦੀ ਸੇਵਾ ਨਿਭਾਈ ਹੈ। ਸਾਰੇ ਦੋਸਤ ਮਿੱਤਰ ਤੁਹਾਡਾ ਬਹੁਤ ਪਿਆਰ ਕਰਦੇ ਆ, ਸਪੈਸ਼ਲੀ ਤੁਹਾਨੂੰ ਬੁਲਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਜਿਹੜਾ ਆਪਾਂ ਗੁਰਪੁਰਬ ਮਨਾਉਂਦੇ ਆ, ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ, ਇਹ ਸਾਰੀ ਹੀ ਮਾਰਕੀਟ ਦੇ ਸਹਿਯੋਗ ਨਾਲ ਮਨਾਉਂਦੇ ਆ ਤੇ ਜਿੰਨੇ ਵੀ ਆਪਣੇ ਮਿੱਤਰ ਪਿਆਰੇ ਜੋ ਵੀ ਆਉਂਦੇ ਆ, ਬਹੁਤ ਹੀ ਮਿਹਨਤ ਨਾਲ ਕਰਦੇ ਆ ਤੇ ਬਹੁਤ ਹੀ ਵਧੀਆ ਮਨਾਉਂਦੇ ਆ, ਠੀਕ ਆ। ਤੇ ਜਿਹੜਾ ਵੀ ਇਹ ਸਾਨੂੰ ਇਹ ਘੱਟੋ ਘੱਟ ਜ਼ਿਆਦਾ ਨਹੀਂ ਤਾਂ 7 ਸਾਲ ਵਾਂਗੂ ਹੋਣ ਵਾਲੇ ਆ। ਇੱਥੇ ਅੰਕਲ ਹੁੰਦੇ ਸੀ, ਉਹ ਸਪੇਅਰ ਹੋ ਗਏ ਆ ਹੁਣ ਤਾਂ, ਰੈਂਕੂ ਜੀ, ਤੇ ਉਹਨਾਂ ਦਾ ਬਹੁਤ ਧੰਨਵਾਦ ਆ। ਉਹਨਾਂ ਨੇ ਪਹਿਲਾਂ ਸਟਾਰਟ ਕੀਤਾ ਸੀਗਾ ਸਾਰਾ ਕੰਮ, ਉਹਨਾਂ ਦੇ ਸਹਿਯੋਗ ਨਾਲ ਹੀ ਇਹ ਹੁਣ ਤੱਕ ਚੱਲਦਾ ਆਉਂਦਾ। ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਤੇ ਬਾਕੀ ਉਹਨਾਂ ਦੇ ਮੁੰਡੇ ਆ, ਨਬੂ, ਉਹਨਾਂ ਦਾ ਵੀ ਧੰਨਵਾਦ ਆ, ਮਨਪ੍ਰੀਤ ਦਾ, ਸਾਰੇ ਜਿੰਨੇ ਵੀ ਆਪਣੇ ਮਿੱਤਰ ਪਿਆਰੇ ਜੋ ਵੀ ਦੁਕਾਨਾਂ ਵਾਲੇ ਆਉਂਦੇ ਆ, ਸਾਰਿਆਂ ਦਾ ਧੰਨਵਾਦ ਆ। ਤੇ ਇਹਨਾਂ ਸਾਰਿਆਂ ਦੇ ਨਾਲ ਰਲ ਕੇ ਨਾਲ ਹੀ ਵੀਰੇ ਕੰਮ ਕਰਦੇ ਆ, ਜੋ ਵੀ ਕੰਮ ਕਰਦੇ ਆ, ਤੇ ਸਾਰਿਆਂ ਵੀਰਾਂ ਦਾ ਧੰਨਵਾਦ ਆ ਤੇ Jvs ਦਾ ਵੀ ਧੰਨਵਾਦ ਆ ਜੋ ਸਾਡੇ ਦੌਰਾਨ ਪਹੁੰਚਿਆਗਾ ਤੇ ਜੋ ਸਾਨੂੰ ਆਪਣੇ ਕੈਮਰੇ ਦੇ ਵਿੱਚ ਕਵਰ ਕਰਦੇ ਆ, ਆਏ ਵਾਰੀ ਆਉਂਦੇ ਆ, ਸਾਰੇ ਵੀਰਾਂ ਦਾ ਧੰਨਵਾਦ।